ਮਿੱਤਰੋ, ਵੀਰ ਆਇਆ ਵਾ ਢੋਡੇ ਪਿੰਡ ਤੋਂ, ਜਿਹੜਾ ਕਬੱਡੀ ਖੇਡਦਾ ਬਿੱਲਾ ਭਰਾ ਸਾਡਾ ਛੋਟਾ, ਉਹਦਾ ਭਰਾ ਇਹ ਸਕਾ। ਤੇ ਪਹਿਲਾਂ ਵੀ ਇਹ ਲੈ ਕੇ ਗਏ ਸੀ ਝੋਟੀ ਆਪਾਂ ਤੋਂ। ਇਹਨਾਂ ਦਾ ਗਰੁੱਪ ਆ ਪੂਰਾ, ਦੋ ਤਿੰਨ ਮੁੰਡੇ ਘਣਗ ਸਾਂਢੇ ਨੇ ਤੇ ਇਹ ਨੇ ਯਾਰ ਦੋਸਤ ਨੇ। ਸਪੈਸ਼ਲ ਬਿੱਲੇ ਨੇ ਕਹਿ ਕੇ ਭੇਜਿਆ ਇਹਨੂੰ। ਇਹ ਕੱਲ ਪਰਸੋਂ ਆਇਆ, ਕੱਲ ਆਇਆ ਮਿਲ ਕੇ ਆਪਾਂ ਨੂੰ। ਸ਼ਾਮ ਨੂੰ ਝੋਟੀ ਚੋਈ ਆ, ਸਵੇਰੇ ਚੋਈ ਆ। ਬਾਕੀ ਤੁਸੀਂ ਬਾਈ ਨੂੰ ਪੁੱਛ ਸਕਦੇ ਹੋ, ਜਿੰਨਾ ਦੁੱਧ ਕਿਹਾ ਸੀ, 12 ਲੀਟਰ ਦੁੱਧ ਕਿਹਾ ਸੀ, 12 ਪੂਰਾ ਕਰਤਾ ਜੀ?
ਹਾਂਜੀ, ਹਾਂਜੀ।
12 ਲੀਟਰ ਦੁੱਧ ਕਰਤਾ।
ਕਿਹਾ ਸੀ ਓਨਾ ਹੀ ਕਰਿਆ ਜੀ।
ਪ੍ਰਮਾਤਮਾ ਕਰੇ ਕਰਮਾਂ ਵਾਲੀ ਇਹਨੂੰ ਰੰਗ ਭਾਗ ਲਾਵੇ। ਤੇ ਵੀਰ ਨੇ ਕੰਮ ਜਾਣੀ ਇਹ ਵਧਾਉਣਾ ਵਾ ਹੁਣ। ਇਹ ਕਹਿੰਦਾ ਵੀ ਆਪਾਂ ਉਰੇ ਹੀ ਸੈਟਅਪ ਕਰਨਾ, ਬਾਹਰ ਵਾਲਾ ਸਿਸਟਮ ਹੁਣ ਤੁਹਾਨੂੰ ਪਤਾ ਹੀ ਆ ਕਿਹੋ ਜਿਹਾ ਹੋ ਗਿਆ। ਤੇ ਤਿੰਨ ਚਾਰ ਝੋਟੀਆਂ ਨੇ ਪਹਿਲਾਂ ਵੀ ਚੰਗੀ ਨਸਲ ਦੀਆਂ, ਹੁਣ ਇਹ ਆਪਾਂ ਤੋਂ ਲੈ ਕੇ ਚੱਲਿਆ ਵਾ। ਬਾਕੀ ਦੇਖੋ ਵੀਰੇ, ਜੇ ਆਪਣਾ ਕੋਈ ਪਹਿਲੀ ਵਾਰ ਪੇਜ ਤੇ ਆਇਆ ਤਾਂ ਫੋਲੋ ਕਰ ਲਿਓ। ਆਪਣੇ ਕੋਲੇ ਤੁਹਾਨੂੰ ਪਤਾ ਵੀ 10-12 ਝੋਟੀਆਂ ਹਰ ਵੇਲੇ ਹੀ ਸੇਲ ਵਾਲੀਆਂ ਹੁੰਦੀਆਂ ਨੇ। ਫੋਲੋ ਕਰਨ ਨਾਲ ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਦੂਜੀ ਗੱਲ ਇਹ ਆ ਵੀ ਦੇਖੋ ਵੀਰੇ, ਦੁਬਾਰਾ ਗਾਹਕ ਆਉਣਾ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ, ਕਿਉਂਕਿ ਆਪਾਂ ਜੋ ਵੀ ਪਸ਼ੂ ਵੇਚਦੇ ਆ, ਆਪਾਂ ਇਦਾਂ ਨਹੀਂ ਕਹਿੰਦੇ ਹੈਗੇ ਵੀ ਆ 20 ਕਿਲੋ ਵਾਲੀ ਆ। ਆਪਣੇ ਕੋਲੇ ਵੀਰੇ ਜ਼ਿਆਦਾਤਰ 12 ਕਿਲੋ ਤੋਂ ਕੋਈ ਘਟਦੀ ਨਹੀਂ, 15-16 ਤੱਕ ਐਂਡ ਆਇਆ ਵਾ। ਨਾਲੇ ਟੌਪ ਕਲਾਸ ਏਰੀਏ ਤੋਂ ਝੋਟੀਆਂ ਲੈ ਕੇ ਆਉਂਦੇ ਆ, ਕੋਈ ਐ ਨਹੀਂ ਗੱਲ ਹੈ ਵੀ ਮਾੜੇ ਏਰੀਏ 'ਚ ਜਾਂਦੇ ਆ। ਆਪਾਂ ਨੂੰ ਹਜੇ ਤੱਕ ਕੋਈ 20 ਵਾਲੀ ਨਹੀਂ ਮਿਲੀ। 12 ਤੋਂ ਸ਼ੁਰੂ ਹੋ ਕੇ, ਯਾਨੀ ਇੱਕ ਝੋਟੀ ਆ ਸਾਡੇ ਕੋਲ ਜਿਹੜੀ 16 ਲੀਟਰ ਦੁੱਧ ਦਿੰਦੀ ਆ, ਉਹਦਾ ਆਪਾਂ 15 ਲੀਟਰ ਕਹਿੰਦੇ ਆ, ਆਪਾਂ ਚਵਾ ਕੇ ਦਵਾਂਗੇ। ਪਰ 12-13 ਲੀਟਰ ਇਹ ਏਰੀਆ ਜਿਹੜਾ ਸਾਨੂੰ ਇੰਨਾ ਕੁ ਤੇ ਯਕੀਨ ਆ ਵੀ 12-13 ਲੀਟਰ ਤੋਂ ਕੋਈ ਝੋਟੀ ਨਹੀਂ ਟੁੱਟਦੀ। ਇੱਕ ਵਾਰ ਤੁਸੀਂ ਜ਼ਰੂਰ ਆਇਓ, ਜੇ ਕੋਈ ਵੀਰ ਚਾਹਵਾਨ ਹੋਇਆ, ਵੀਡੀਓ ਨੂੰ ਵੀ ਅੱਗੇ ਸ਼ੇਅਰ ਕਰਿਓ। ਜੇ ਕੋਈ ਵੀਰ ਚਾਹਵਾਨ ਆ ਤਾਂ ਉਹਦੇ ਤੱਕ ਇਹ ਵੀਡੀਓ ਪਹੁੰਚੇ। ਸਾਡੇ ਲਈ ਇਹੀ ਬਹੁਤ ਖੁਸ਼ੀ ਵਾਲੀ ਗੱਲ ਆ। ਮੈਂ ਦੁਬਾਰਾ ਫੇਰ ਇਹੀ ਗੱਲ ਕਹਿਣਾ ਵੀ ਜਿਹੜਾ ਰਿਪੀਟ ਗਾਹਕ ਆ, ਉਹ ਵਪਾਰੀ ਬੰਦੇ ਕੋਲੇ ਹੋਣਾ ਬਹੁਤ ਜ਼ਰੂਰੀ ਆ। ਆਪਾਂ ਜਦੋਂ ਵੀ ਬੰਦੇ ਨੂੰ ਪਸ਼ੂ ਦਿੰਨੇ ਆ, ਇਹੀ ਸੋਚ ਕੇ ਦੇਈਦਾ ਵੀ ਵੀਰੇ ਇਹਨੂੰ ਦੁਬਾਰਾ ਸੱਦਣਾ। ਆਪਾਂ ਐ ਨਹੀਂ ਹੈ ਵੀ ਆ ਗੇਟਾਂ ਤੋਂ ਬਾਹਰ ਕੱਢਤੀ ਤੇ ਇਹਨਾਂ ਦੀ ਅਸੀਂ ਸੋਚਣਾ ਵੀ ਦੁਬਾਰਾ ਕਿਵੇਂ ਆਉਣਗੇ।